ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ, ਸਾਰੀ ਜਨਤਾ ਜਾਣਦੀ ਹੈ ਕਿ 11 ਨਵੰਬਰ ਨੂੰ ਹਲਕਾ ਤਰਨਤਾਰਨ ਵਿੱਚ ਜੋ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਆ। ਮੈਂ ਕੁਝ ਬੇਨਤੀਆਂ ਕਰਨਾ ਚਾਹੁੰਦਾ। ਵੈਸੇ ਤੇ ਮੈਂ ਵੀ ਆਉਣਾ ਸੀ, ਕਿਉਂਕਿ ਨਹੀਂ ਸਰੀਰ ਠੀਕ ਹੋਣ ਕਰਕੇ ਕਈ ਮਜਬੂਰੀਆਂ ਹੁੰਦੀਆਂ, ਢਿੱਲਾ ਮੱਠਾ ਹੁੰਦਾ ਬੰਦਾ, ਨਹੀਂ ਨਿਕਲਿਆ ਜਾਂਦਾ। ਇਸ ਕਰਕੇ ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੱਕ ਜ਼ਰੀਆ ਐਸਾ, ਜਿੱਥੇ ਅਖਬਾਰ ਨਾ ਪਹੁੰਚੇ, ਜਿੱਥੇ ਕੋਈ ਮੈਸੇਜ ਨਾ ਪਹੁੰਚੇ, ਜਿੱਥੇ ਕੋਈ ਨਾ ਪਹੁੰਚੇ, ਉੱਥੇ ਸੋਸ਼ਲ ਮੀਡੀਆ ਜਿਹੜਾ ਪਹੁੰਚ ਜਾਂਦਾ। ਹਰ ਘਰ ਦੇ ਵਿੱਚ ਹਰ ਇੱਕ ਕੋਲ ਮੋਬਾਈਲ ਹੈ। ਹਰ ਇੱਕ ਕਸਬੇ ਦੇ ਵਿੱਚ, ਚਾਹੇ ਉਹ ਕਿਸੇ ਵੀ ਨੁੱਕਰ 'ਚ ਬੈਠਾ ਹੋਵੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਇੱਕ ਕੋਲ ਫੋਨ ਹੈ ਤੇ ਸੋਸ਼ਲ ਮੀਡੀਆ ਉਹਦੇ ਤੱਕ ਪਹੁੰਚਦਾ। ਇਸ ਕਰਕੇ ਮੈਂ ਆਪ ਜੀ ਦੇ ਰੂਬਰੂ ਹੋ ਰਿਹਾ ਔਰ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ 11 ਨਵੰਬਰ ਨੂੰ ਵੋਟਾਂ ਪੈਣੀਆਂ ਵਾ। ਆਪਣੀ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਤੱਕੜੀ ਨੂੰ ਪਾ ਕੇ ਅਕਾਲੀ ਦਲ ਨੂੰ ਤੁਸੀਂ ਜਿਤਾਉਣਾ। ਇਹ ਅਕਾਲੀ ਦਲ ਦੀ ਜਿੱਤ, ਇਹ ਉਹ ਅਕਾਲੀ ਦਲ ਹੈ ਜਿਹਨੇ ਪੰਜਾਬ ਦੀ ਹਿਤੈਸ਼ੀ ਪਾਰਟੀ ਆ, ਤੁਹਾਡੀ ਮਾਂ ਬੋਲੀ ਪਾਰਟੀ ਆ, ਜਿਹਨੇ ਪੰਜਾਬੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ, ਇਹ ਤੁਸੀਂ ਆਪ ਹੀ ਜਾਣਦੇ ਹੋ। ਔਰ ਅੱਜ ਮੈਨੂੰ ਸਭ ਤੋਂ ਵੱਡੀ ਹੈਰਾਨਗੀ ਇਹ ਹੈ ਕਿ ਜਿਹੜੇ ਲੋਕ ਅਕਾਲੀ ਦਲ ਦੇ ਵਿੱਚੋਂ ਉੱਠੇ ਆ, ਜਿਨ੍ਹਾਂ ਦੀਆਂ ਜੜ੍ਹਾਂ ਅਕਾਲੀ ਦਲ ਨੇ ਲਾਈਆਂ, ਅੱਜ ਉਹ ਲੋਕ ਛੋਟੇ ਛੋਟੇ ਚੈਨਲਾਂ ਨੂੰ ਇੰਟਰਵਿਊ ਦਿੰਦੇ ਔਰ ਅਕਾਲੀ ਦਲ ਦੀ ਵਿਰੋਧਤਾ ਕਰਦੇ ਆ। ਮੈਂ ਕਹਿੰਦਾ ਕਿ ਯਾਰ ਸ਼ਰਮ ਕਰੋ, ਸ਼ਰਮ। ਮਰਨਾ ਕੋਈ ਪਟਾ ਨਹੀਂ ਲਿਖਾਇਆ ਤੁਸੀਂ, ਇੱਕ ਦਿਨ ਤੁਸੀਂ ਵੀ ਮਰਨਾ। ਇੱਥੇ ਰਾਵਣ ਵਰਗੇ ਨਹੀਂ ਰਹੇ, ਦੁਰਯੋਧਨ ਵਰਗੇ ਨਹੀਂ ਰਹੇ, ਜਿੱਥੇ ਸੋਨੇ ਦਾ ਛਤਰ ਝੱਲਦੇ ਸੀ 12-12 ਯੋਜਨ। ਜੇ ਉਹ ਨਹੀਂ ਰਹੇ ਤੇ ਤੁਸੀਂ ਕਿਹੜੀ ਬਾਗ ਦੀ ਮੂਲੀ ਜੇ ਯਾਰ। ਅੱਜ ਮੈਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਵੇਖਣ ਡਿਆ ਸੀ, ਜਿਸ ਵਿੱਚ ਸਰਦਾਰ ਤਰਬੀਰ ਸਿੰਘ ਗਿੱਲ, ਜਿਨ੍ਹਾਂ ਦੀਆਂ ਜੜ੍ਹਾਂ ਅਕਾਲੀ ਦਲ ਨੇ ਲਾਈਆਂ, ਜਿਨ੍ਹਾਂ ਨੇ ਜੋ ਵੀ ਕੁਛ اج ਬਣੇ ਆ ਜਾਂ ਜੋ ਵੀ ਕੁਛ ਉਹਨਾਂ ਦੇ ਕੋਲ ਹੈਗਾ, ਉਹ ਅਕਾਲੀ ਦਲ ਦੀ ਬਦੌਲਤ ਹੈ। ਔਰ ਮੈਨੂੰ ਇਹ ਨਹੀਂ ਪਤਾ ਕਿ ਦੂਸਰੇ ਸਾਡੇ ਅਕਾਲੀ ਦਲ ਦੇ ਵਰਕਰ ਜਾਂ ਇਹ ਤੇ ਟਿੱਪਣੀ ਕਰਦੇ ਜਾਂ ਨਹੀਂ ਕਰਦੇ। ਕਹਿੰਦੇ ਗੱਲ ਹੈ ਕਿ ਗੱਲ ਆਪਣੀ ਕਰਨੀ ਚਾਹੀਦੀ, ਕਿਸੇ ਦੀ ਗੱਲ ਨਹੀਂ ਕਰਨੀ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਉਹ ਪੱਤਰਕਾਰ ਗਿੱਲ ਨੂੰ ਪੁੱਛਦਾ ਕਿ ਅਕਾਲੀ ਦਲ ਦਾ ਮੁਕਾਬਲਾ ਕਹਿੰਦੇ ਜੀ ਆਮ ਪਾਰਟੀ ਦੇ ਨਾਲ ਹੈ। ਤਲਬੀਰ ਗਿੱਲ ਕਹਿੰਦਾ ਜੀ, ਕਹਿੰਦਾ ਕਿਹੜਾ ਅਕਾਲੀ ਦਲ, ਕਿਹੜਾ ਸੁਖਬੀਰ ਸਿੰਘ ਬਾਦਲ? ਓ ਭਲਿਆ ਮਾਨਸਾ, ਇਹ ਉਹ ਅਕਾਲੀ ਦਲ ਆ ਜਿਹਨੇ ਤੇਰੀਆਂ ਜੜ੍ਹਾਂ ਲਾਈਆਂ ਤੇਰੀਆਂ। ਤੂੰ ਵੀ ਇਨਸਾਨ ਹੈ, ਸਾਰੇ ਇਨਸਾਨ ਹੀ ਹੈ। ਉਹ ਜਿਹਦੇ ਤੇ ਬਾਦਲ ਸਾਹਿਬ ਸਿਰ ਤੇ ਹੱਥ ਰੱਖਦੇ, ਜਿਹਦੀ ਅਕਾਲੀ ਦਲ ਬਾਂਹ ਫੜ ਲੈਂਦਾ ਸੀ, ਉਹ ਗੱਲ ਵੱਖਰੀ ਕਿ ਲੋਕ ਅਕਿਰਤ ਘਣ ਹੋਣ ਡਹਿ ਪਏ ਨੇ ਜ਼ਿਆਦਾਤਰ। ਔਰ ਜ਼ਿਆਦਾਤਰ ਬੰਦੇ ਅਕਾਲੀ ਦਲ ਦੇ ਹੀ ਆਮ ਆਦਮੀ ਪਾਰਟੀ 'ਚ ਗਏ ਆ। ਔਰ ਮੈਂ ਗੱਲ ਕਹਿ ਰਿਹਾ, ਦਾਅਵੇ ਨਾਲ ਗੱਲ ਕਹਿਣਾ ਕਿ ਤਲਬੀਰ ਸਿੰਘ ਗਿੱਲ ਨੇ ਇਹ ਗੱਲ ਕਹੀ ਹੈ ਨਾ ਇੰਟਰਵਿਊ 'ਚ ਕਿ ਅਕਾਲੀ ਦਲ ਖਤਮ। ਮੈਂ ਕਹਿਣਾ ਜੀ ਆਮ ਆਦਮੀ ਪਾਰਟੀ ਖਤਮ। ਗਿੱਲ ਸਾਹਿਬ, ਇੱਕ ਤਾਂ ਭਰਮ ਭੁਲੇਖੇ 'ਚ ਨਾ ਰਹਿ ਜਾਓ। ਤੁਸੀਂ ਕਹਿੰਦੇ 20,000 ਦੀ ਲੀਡ ਨਾਲ ਜਿੱਤਣ ਡਏ, 25,000 ਦੀ ਲੀਡ ਨਾਲ ਜਿੱਤਣ ਡਏ ਆ। ਇਹ ਨਹੀਂ, ਉਹ ਤੇ ਪੰਜਾਬੀਆਂ ਦੀ ਕਿਸਮਤ ਮਾੜੀ ਹੈ ਕਿ ਕੁਛ ਚੰਦ ਲੋਕ ਨਿੱਜੀ ਚੈਨਲਾਂ ਤੇ ਉਹ ਸਾਰਾ ਹੀ ਜਿਹੜਾ ਦੋਸ਼ ਹੈ, ਉਹ ਬਾਦਲ ਸਾਹਿਬ ਤੇ ਮੜ੍ਹੀ ਜਾਂਦੇ, ਬਾਦਲ ਸਾਹਿਬ ਨੇ ਆਹ ਕਰਤਾ, ਬਾਦਲ ਸਾਹਿਬ ਨੇ ਉਹ ਕਰ ਦਿੱਤਾ, ਪਰ ਬਾਦਲ ਸਾਹਿਬ ਨੇ ਕੁਛ ਵੀ ਨਹੀਂ ਜੇ ਕੀਤਾ। ਔਰ ਮੈਂ ਤੁਹਾਨੂੰ ਇੱਕ ਗੱਲ ਬੇਨਤੀ ਹੋਰ ਕਰਨਾ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਕੋਈ ਨਹੀਂ ਪਹੁੰਚਦਾ, ਜਿੱਥੇ ਕੋਈ ਸੁਨੇਹਾ ਨਹੀਂ ਜਾ ਸਕਦਾ, ਕਿਤੇ ਫੋਨ ਨਹੀਂ ਲੱਗ ਸਕਦਾ, ਜਿਹਨੂੰ ਅਸੀਂ ਜਾਣਦੇ ਨਹੀਂ, ਉਹ ਲੋਕ ਸੋਸ਼ਲ ਮੀਡੀਆ ਦੇ ਨਾਲ ਜੁੜੇ ਨੇ। ਇਸ ਕਰਕੇ ਮੈਨੂੰ ਸੋਸ਼ਲ ਮੀਡੀਆ ਤੇ ਇਹ ਵੀਡੀਓ ਅਪਲੋਡ ਕਰਨੀ ਪਈ ਹੈ ਕਿ ਭਰਾਓ, ਸੁਖਬੀਰ ਸਿੰਘ ਬਾਦਲ ਨੂੰ ਗੁਰੂ ਰਾਮਦਾਸ ਨੇ ਆਪ ਹੱਥ ਦੇ ਕੇ ਬਚਾਇਆ, ਆਪ ਹੱਥ ਦੇ ਕੇ। 2 ਫੁੱਟ ਦੀ ਦੂਰੀ ਤੋਂ ਬੰਦਾ ਗੋਲੀ ਮਾਰੇ, ਉਹ ਬੰਦਾ ਬਚ ਜੇ, ਬੜੀ ਹੈਰਾਨਗੀ ਦੀ ਗੱਲ ਹੈ। ਉਹਨੂੰ ਬਚਾਇਆ ਗੁਰੂ ਰਾਮਦਾਸ ਨੇ ਆ। ਇਹ ਗੱਲ, ਮੇਰੀ ਗੱਲ ਯਾਦ ਰੱਖਿਓ, ਜੇ ਤੁਸੀਂ ਗੁਰੂ ਨੂੰ ਮੰਨਦੇ ਹੋ ਔਰ ਗੁਰੂ ਦੇ ਦਰ ਤੇ ਸੇਵਾ ਕਰ ਰਿਹਾ ਬੰਦਾ, ਉਹਨੂੰ ਗੁਰੂ ਰਾਮਦਾਸ ਨੇ ਬਚਾਇਆ ਤੇ ਕੋਈ ਸੋਚ ਸਮਝ ਕੇ ਬਚਾਇਆ। ਉਹ ਬੰਦਾ ਨਹੀਂ ਜੇ ਮਰਦਾ, ਉਹ ਪਾਰਟੀ ਨਹੀਂ ਜੇ ਮਰਦੀ, ਨਾ ਉਹ ਹਾਰਨੀ ਹੈ। ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗੀ ਤੇ ਬਹੁਮਤ ਨਾਲ ਅਕਾਲੀ ਦਲ ਜਿੱਤੇਗਾ। ਮੈਂ ਆਪਣੇ ਗਰੀਬ ਭਾਈਚਾਰੇ ਨੂੰ, ਆਪਣੇ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਇੱਕ ਇੱਕ ਵੋਟ ਅਕਾਲੀ ਦਲ ਨੂੰ ਤੁਸੀਂ 11 ਤਰੀਕ ਨੂੰ ਪਾਇਓ ਤੇ ਕਾਮਯਾਬ ਕਰਿਓ। ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੈਂ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੇ ਨਾਲ ਹਾਂ।
ਔਰ ਉਹ ਹਰ ਇੱਕ ਬੰਦੇ ਦੀ ਗੱਲ ਸੁਣਦੇ ਆ, ਹਰ ਇੱਕ ਬੰਦੇ ਦਾ ਕੰਮ ਕਰਦੇ ਆ। ਮੈਂ ਤੁਹਾਨੂੰ ਬਾਰ-ਬਾਰ ਰਿਪੀਟ ਕਰਦਾ, ਮੈਨੂੰ ਕਿਸੇ ਦਾ ਨਹੀਂ ਪਤਾ ਕਰੇ ਜਾਂ ਨਾ ਕਰੇ, ਪਰ ਦੋ ਬੰਦੇ ਨੇ, ਇੱਕ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਤੇ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ। ਹੋ ਸਕਦਾ ਕਿ ਦੂਜੇ ਜਥੇਦਾਰਾਂ ਦੀ ਆਪਣੇ ਹਲਕੇ 'ਚ ਪਤਾ ਨਹੀਂ ਕਿੱਦਾਂ ਦੇ ਹਿਸਾਬ ਹੋਵੇ ਜਾਂ ਕੋਈ ਕਿਸੇ ਤੋਂ ਰੰਜਿਸ਼ ਹੁੰਦੀ, ਰੰਜਿਸ਼ ਹੈਗੀ ਵੀ ਹੈ। ਕੁਛ ਸਾਡੇ ਹੀ ਲੋਕ, ਅਕਾਲੀ ਦਲ ਦੇ ਹੀ ਲੋਕ ਆਪਣਿਆਂ ਦੀ ਮੁਖਾਲਫਤ ਕਰਦੇ, ਕਰਦੇ ਕਿਉਂ ਆ? ਕਿਉਂ ਉਹਨਾਂ ਦੇ ਜ਼ਮੀਰ ਮਰ ਗਏ ਆ? ਇਹ ਤੇ ਸਿਰਫ ਗੁਰੂ ਰਾਮਦਾਸ ਹੀ ਜਾਣਦਾ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਭਰਾਵੋ, ਆਪਣੇ ਜ਼ਮੀਰ ਨੂੰ ਜਗਾਓ, ਮਾਰੋ ਨਾ। ਕਿਹੜਾ ਕੰਮ ਨਹੀਂ ਬਾਦਲ ਸਾਹਿਬ ਨੇ ਕੀਤਾ? ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰ ਜਾ ਜਾ ਕੇ, ਲੋਕਾਂ ਦੇ ਜਿੱਥੇ ਕੋਈ ਨਹੀਂ ਗਿਆ, ਰਾਤ ਅਸੀਂ ਆਪਣੇ ਘਰਾਂ ਦੇ ਵਿੱਚ ਸੌਂਦੇ ਸੀ ਤੇ ਬਾਦਲ ਸਾਹਿਬ ਨੇ ਜਾ ਕੇ ਲੋਕਾਂ ਦੀ ਬਾਂਹ ਫੜੀ ਔਰ ਪੱਲਿਓਂ ਪੈਸੇ ਦੇ ਕੇ ਤੇ ਮਦਦ ਕੀਤੀ। ਔਰ ਜਿੰਨਾ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਬਰਖਲਾਫ ਕੂੜ ਪ੍ਰਚਾਰ, ਬੇਤੁਕਾ ਪ੍ਰਚਾਰ ਕਰਕੇ ਤੇ ਅਕਾਲੀ ਦਲ ਦੀ ਛਵੀ ਨੂੰ ਖਰਾਬ ਕਰਨ ਦੇ ਯਤਨ ਕੀਤੇ ਜਾਂਦੇ ਆ ਤਾਂ ਕਿ ਅਕਾਲੀ ਦਲ ਨੂੰ ਇਹ ਅੱਗੇ ਨਾ ਆਵੇ। ਪਰ ਜਿਹਨੂੰ ਪ੍ਰਮਾਤਮਾ ਅੱਗੇ ਲਿਆਵੇ, ਉਹਨੂੰ ਕੌਣ ਡੱਕ ਸਕਦਾ? ਮੇਰੀ ਬੇਨਤੀ ਹੈ ਕਿ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਇੰਚਾਰਜ ਨੇ ਤਰਨਤਾਰਨ ਹਲਕੇ ਦੇ, ਇਲੈਕਸ਼ਨ ਇੰਚਾਰਜ ਲਾਏ ਨੇ। ਔਰ ਗੁਲਜ਼ਾਰ ਸਿੰਘ ਰਣੀਕੇ ਇੰਨੇ ਨਾਈਸ, ਇੰਨੇ ਵਧੀਆ, ਜਿਹੜੇ ਹਰ ਇੱਕ ਦੀ ਗੱਲ ਸੁਣਦੇ ਆ, ਮਦਦ ਕਰਦੇ ਆ। ਅੱਧੀ ਰਾਤ ਨੂੰ ਤੁਸੀਂ ਫੋਨ ਕਰੋ ਤੇ ਅੱਧੀ ਰਾਤ ਨੂੰ ਵੀ ਚੁੱਕ ਲੈਂਦੇ ਔਰ ਕੰਮ ਕਰਦੇ ਆ। ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬੇਝਿਜਕ ਹੋ ਕੇ ਕਿਸੇ ਦੇ ਮਗਰ ਨਾ ਲੱਗਿਓ। ਕੋਈ ਤੁਹਾਨੂੰ ਜੋ ਮਰਜ਼ੀ ਕਵੇ, ਜੋ ਮਰਜ਼ੀ ਲਾਲਚ ਦੇਵੇ। ਅੱਜ ਇੱਕ ਹੋਰ ਪੋਸਟ ਪਈ ਸੀ, ਜਿਸ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਜੀ, ਅਸੀਂ 26 ਦੇ ਵਿੱਚ, ਇਹ 25 ਚੱਲਣ ਡਿਆ ਨਾ, ਕਹਿੰਦੇ 26 'ਚ ਅਸੀਂ ਯੋਜਨਾ ਬਣਾ ਰਹੇ ਹਾਂ, ਕਣਕ ਦੇ ਨਾਲ ਨਾਲ ਦਾਲ ਵੀ ਦਾਂਗੇ ਤੇ ਤੇਲ ਵੀ ਦਾਂਗੇ ਔਰ ਘਰ ਦਾ ਸਾਰਾ ਸਮਾਨ ਦੇਵਾਂਗੇ, ਆਟਾ ਦਾਲ ਸਕੀਮ ਉਹ ਦੁਬਾਰਾ ਰਿਪੀਟ ਕਰ ਰਹੇ ਜੋ ਬਾਦਲ ਸਾਹਿਬ ਨੇ ਕੀਤਾ ਸੀ। ਇਹ ਜਿਹੜਾ ਚੋਣ ਮੈਨੀਫੈਸਟੋ ਸੀ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਗਰੀਬਾਂ ਵਾਸਤੇ, ਉਹ ਚੋਰੀ ਕਰ ਰਹੇ ਨੇ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, 26 ਦੇ ਵਿੱਚ ਤੇ ਵੈਸੇ ਚੋਣ ਜਾਬਤਾ ਲੱਗ ਜਾਣਾ, ਕਿਉਂਕਿ 27 ਦੇ ਵਿੱਚ ਇਲੈਕਸ਼ਨ ਹੈ।
ਤੇ ਤੁਸੀਂ 26 ਨੂੰ ਕੀ ਤੁਸੀਂ ਯੋਜਨਾ ਬਣਾਓਗੇ? ਉਹ ਨਹੀਂ ਜੇ ਬਣਨੀ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਲੋਕ ਬੜੇ ਸਿਆਣੇ ਹੋ ਗਏ ਨੇ ਔਰ ਜਾਗਰੂਕ ਹੋ ਗਏ ਨੇ। ਲੋਕਾਂ ਨੂੰ ਸੱਚ ਦਾ ਪਤਾ ਲੱਗ ਗਿਆ ਕਿ ਜਿੱਦਾਂ ਇਹਨਾਂ ਨੇ ਹਜ਼ਾਰ ਹਜ਼ਾਰ ਦਾ ਲਾਰਾ ਲਾਇਆ ਸੀ, ਨਹੀਂ ਦਿੱਤੇ, ਜਾਂ ਲੋਕਾਂ ਦੇ ਕੰਮ ਨਹੀਂ ਹੋਏ, ਜਾਂ ਲੋਕ ਜੋ ਅੱਜ ਪੋਜੀਸ਼ਨ 'ਚੋਂ ਜਾ ਰਹੇ ਆ, ਹਾਲਾਤਾਂ 'ਚੋਂ ਜਾ ਰਹੇ ਨੇ, ਲੋਕਾਂ ਦੇ ਦਿਨ ਦਿਹਾੜੇ ਕਤਲ ਹੋਏ ਨੇ, ਕਿਸੇ ਪਾਸੇ ਗਰੀਬ ਦੀ ਸੁਣਵਾਈ ਨਹੀਂ ਹੋਣ ਡਈ। ਜੇ ਸੁਣਵਾਈ ਉਹ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਕਰਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ 11 ਤਰੀਕ ਨੂੰ ਸਾਰੇ ਜਣੇ ਇਮਾਨਦਾਰੀ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ, ਜੇ ਤੇ ਤੁਸੀਂ ਜਾਣਦੇ ਕਿ ਜੋ ਪਰਮਾਤਮਾ ਕਰਦਾ ਸਹੀ ਕਰਦਾ, ਅਸੀਂ ਪਰਮਾਤਮਾ ਦੇ ਹੁਕਮ ਦੇ ਵਿੱਚ ਆ, ਤੇ ਫਿਰ ਆਪਣਾ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਤੱਕੜੀ ਨੂੰ ਪਾ ਕੇ ਕਾਮਯਾਬ ਕਰਿਓ, ਬੀਬੀ ਜੀ ਨੂੰ ਕਾਮਯਾਬ ਕਰਿਓ, ਕਿਉਂਕਿ ਅਕਾਲੀ ਦਲ ਨੇ ਮੁੱਢ ਬੰਨ੍ਹਣਾ ਏ 2027 ਦਾ। ਤੇ 27 ਦੇ ਵਿੱਚ ਅਕਾਲੀ ਦਲ ਨੇ ਅੱਗੇ ਆਉਣਾ, ਪੱਕਾ ਆਊਗਾ। ਲੋਕਾਂ ਦਾ ਰੁਝਾਨ ਆ। ਕੁਛ ਚੰਦ ਬੰਦੇ ਜਿਹੜੇ ਅਕਾਲੀ ਦਲ ਦਾ ਵਿਰੋਧ ਕਰਦੇ ਆ, ਇੱਕ ਚੈਨਲ ਨੂੰ ਇੰਟਰਵਿਊ ਦੇਣਗੇ, ਬਾਦਲ ਸਾਹਿਬ ਨੇ ਆਹ ਕਰ ਦਿੱਤਾ, ਅਸੀਂ ਇਹਨਾਂ ਨੂੰ ਵੋਟ ਨਹੀਂ ਪਾਉਣੀ, ਅਕਾਲੀਆਂ ਨੇ ਇਹ ਕਰ ਦਿੱਤਾ। ਅਕਾਲੀਆਂ ਨੇ ਕੁਛ ਨਹੀਂ ਕੀਤਾ। ਅਕਾਲੀਆਂ ਨੂੰ ਤੁਹਾਡੇ ਵਰਗੇ ਲੋਕਾਂ ਨੇ, ਅਕਿਰਤ ਘਣ ਲੋਕਾਂ ਨੇ ਬਦਨਾਮ ਕੀਤਾ ਸੋਸ਼ਲ ਮੀਡੀਆ ਤੇ। ਔਰ ਪੰਜਾਬ ਦੀ ਭੋਲੀ ਭਾਲੀ ਜਿਹੜੀ ਜਨਤਾ ਵਾ, ਉਹ ਸੋਸ਼ਲ ਮੀਡੀਆ ਦੇਖਦੀ ਆ ਤੇ ਉਹ ਸੋਚਦੀ ਕਿ ਸ਼ਾਇਦ ਜੋ ਇਹ ਕਹਿੰਦੇ ਆ, ਇਹ ਬਿਲਕੁਲ ਸੱਚ ਕਹਿੰਦੇ ਆ। ਪਰ ਸਾਧ ਸੰਗਤ ਜੀ, ਬਿਲਕੁਲ ਝੂਠ ਆ। ਬਾਦਲ ਸਾਹਿਬ ਪੰਜਾਬ ਹਿਤੈਸ਼ੀ ਆ ਔਰ ਲੋਕਾਂ ਦੀ ਮਦਦ ਕਰਦੇ 24 ਘੰਟੇ। ਇਹਨਾਂ ਦੇ ਜਦੋਂ ਮਰਜ਼ੀ ਜਾ ਕੇ ਮਿਲ ਲਓ। ਤੁਸੀਂ ਕਿਸੇ ਮੰਤਰੀ ਨੂੰ ਮਿਲ ਕੇ ਵਿਖਾਓ ਹਾਂ, ਕਿਸੇ ਆਮ ਆਦਮੀ ਦੇ ਜਾਂ ਸਰਕਾਰ ਦੇ ਕਿਸੇ ਮੰਤਰੀ ਮਿਨਿਸਟਰ ਨੂੰ ਮਿਲ ਕੇ ਵਿਖਾਓ, ਤੁਹਾਡੇ ਕੋਲ, ਤੁਹਾਨੂੰ ਮਿਲਣਾ ਹੀ ਨਹੀਂ ਉਹਨੇ। ਜਦੋਂ ਮਰਜ਼ੀ ਤੁਸੀਂ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੇ ਘਰ ਆ ਜਾਓ, ਜਦੋਂ ਮਰਜ਼ੀ ਫੋਨ ਕਰ ਲਓ, ਜਦੋਂ ਮਰਜ਼ੀ ਰਣੀਕੇ ਸਾਹਿਬ ਦੀ ਬਾਂਹ ਫੜ ਲਓ, 24 ਘੰਟੇ ਤੁਹਾਡੇ ਵਿੱਚ ਰਹਿੰਦਾ, ਤੁਹਾਡੇ ਆਪਣੇ ਆ, ਤੁਹਾਡੇ ਵਿੱਚ ਵਿਚਰਦੇ ਆ। ਇਹ ਜਿੱਤ ਵਾ ਉਹਨਾਂ ਦੀ। ਅਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਦੇ ਕੇ ਅਕਾਲੀ ਦਲ ਨੂੰ ਕਾਮਯਾਬ ਕਰਨਾ। ਬੀਬੀ ਦੇ ਨਾਲ ਨਾਲ ਰਣੀਕੇ ਸਾਹਿਬ ਦੀ ਵੀ ਜਿੱਤ ਆ, ਬੜਾ ਤਗੜਾ ਸਿਹਰਾ ਵੱਜਣਾ ਵਾ ਅਕਾਲੀ ਦਲ ਤੇ ਔਰ ਰਣੀਕੇ ਸਾਹਿਬ ਦੇ ਸਿਰ ਤੇ। ਔਰ ਸਾਨੂੰ ਸਾਰਿਆਂ ਨੂੰ, ਆਪਣੇ ਸਾਕ ਸੰਬੰਧੀਆਂ, ਯਾਰਾਂ ਮਿੱਤਰਾਂ, ਸੱਜਣਾਂ ਮਿੱਤਰਾਂ ਨੂੰ ਮੈਂ ਵੀ ਫੋਨ ਕਰ ਰਿਹਾ ਹਾਂ। ਔਰ ਮੈਨੂੰ ਬੜਾ ਦੁੱਖ ਵਾ, ਮੈਨੂੰ ਕੋਈ ਝਿਜਕ ਨਹੀਂ ਆ ਤੇ ਨਾ ਮੈਂ ਕਿਸੇ ਕੋਲ ਡਰਦਾ ਹੀ ਆ, ਪਰ ਮੈਂ ਇਹ ਦਾਅਵੇ ਨਾਲ ਗੱਲ ਕਰ ਦਿੰਦਾ ਕਿ ਸਾਡੇ ਹੀ ਕਈ ਮੁਲਾਜ਼ਮ SGPC ਦੇ ਜਾਂ ਦੂਜੇ ਐਡੇ ਅਕਿਰਤ ਕਰਨੇ, ਕਿਉਂਕਿ ਉਹਨਾਂ ਨੂੰ ਤੇ ਜਦੋਂ ਆਮ ਅਫਸਰ ਦੇ ਕੋਲ ਜਾਣਗੇ, ਕਿਸੇ ਲੀਡਰ ਕੋਲ ਜਾਣਗੇ, ਉਹਨਾਂ ਸਾਹਿਬ ਅਸੀਂ ਤੁਹਾਡੇ ਹੀ ਆ। ਪਰ ਹਕੀਕਤ ਇਹ ਆ ਕਿ ਉਹ ਵੀ ਦੂਜੇ ਪਾਸੇ ਦੀ ਗੱਲ ਕਰਦੇ, ਉਹ ਵੀ ਝਾੜੂ ਦੇ ਮਗਰ ਲੱਗੇ ਆ, ਦੂਸਰੀ ਪਾਰਟੀਆਂ ਨੂੰ ਸਪੋਰਟ ਕਰਦੇ ਆ। ਕਿਉਂਕਿ ਮੈਂ ਤੇ ਆਮ ਜਿਹਾ ਬੰਦਾ, ਮੈਂ ਜੇ ਵਿੱਚ ਬੈਠਾ, ਮੈਂ ਕਈ ਬੰਦੇ ਜ਼ਿਕਰ ਕਰਦੇ ਆ, ਕਈਆਂ ਦਾ ਮੈਨੂੰ ਪਤਾ ਵੀ ਆ। ਔਰ ਮੈਂ ਬਾਦਲ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਰਣੀਕੇ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ। ਰਣੀਕੇ ਸਾਹਿਬ, ਤੁਹਾਡਾ ਵਡੱਪਣ ਹੈ ਕਿ ਤੁਸੀਂ ਸਾਰਿਆਂ ਨੂੰ ਗਲ ਦੇ ਨਾਲ ਲਾਉਂਦੇ ਹੋ, ਸਾਰਿਆਂ ਦਾ ਆਦਰ ਕਰਦੇ ਹੋ, ਸਾਰਿਆਂ ਨੂੰ ਮਾਨ ਸਨਮਾਨ ਦਿੰਦੇ ਹੋ, ਪਰ ਜਿਹੜੇ ਲੋਕ ਪਾਰਟੀ ਨਾਲ ਧੋਖਾ ਕਰਦੇ ਆ, ਪਾਰਟੀ ਦਾ ਖਾਂਦੇ ਆ ਔਰ ਪਾਰਟੀ ਨਾਲ ਗੱਦਾਰੀ ਜਿਹੜੀ ਕਰਦੇ ਆ, ਉਹਨਾਂ ਦੀ ਵੀ ਇੱਕ ਲਿਸਟ ਤਿਆਰ ਕਰੋ, ਉਹਨਾਂ ਦਾ ਧਿਆਨ ਰੱਖਿਆ ਕਰੋ, ਉਹਨਾਂ ਨੂੰ ਥੋੜ੍ਹਾ ਜਿਹਾ ਸੇਕ ਸੂਕ ਲਾਇਆ ਕਰੋ। ਕਿਉਂਕਿ ਸਿਆਣੇ ਕਹਿੰਦੇ ਹੁੰਦੇ ਸੀ, ਕਹਿੰਦੇ ਦੁਕਾਨਦਾਰੀ ਨਰਮੀ ਦੀ ਤੇ ਹਾਕਮੀ ਗਰਮੀ ਦੀ। ਥੋੜ੍ਹੀ ਜਿਹੀ ਸਖਤਾਈ ਵਰਤੋਗੇ ਤੇ ਫਿਰ ਕੰਮ ਸੂਤਰ ਹੋਣਾ। ਕਿਉਂਕਿ ਸਿਆਣੇ ਕਹਿੰਦੇ, ਦੁਕਾਨਦਾਰ ਨੇ ਕਿਸੇ ਉਧਾਰ ਦਿੱਤਾ ਹੋਵੇ ਨਾ, ਤੇ ਜੇ ਉਹ ਗਰਮ ਹੋ ਜਾਏ ਨਾ, ਤੇ ਉਹ ਜਿਹਨੇ ਪੈਸੇ ਦੇਣੇ ਦੁਕਾਨ ਤੇ ਨਹੀਂ ਵੜਦਾ। ਤੇ ਜਿਹੜੀ ਥੋੜ੍ਹੀ ਜਿਹੀ ਫਿਰ ਉਹ ਪਿਆਰ ਨਾਲ ਲੈ ਲੈਂਦਾ, ਕਹਿੰਦਾ, "ਯਾਰ, ਪੈਸੇ ਲੈਣੇ ਆ, ਦੇ ਦੇ ਕਰ।" ਤੇ ਹਾਕਮੀ ਜਿਹੜਾ ਗਰਮੀ ਦੀ ਹੁੰਦੀ, ਜਿਹੜਾ ਥੋੜ੍ਹਾ ਇਹਨਾਂ ਨੂੰ ਖਿੱਚੋ ਲੋਕਾਂ ਨੂੰ, ਜਿਹੜੇ SGPC ਦੇ ਵਿੱਚ ਹੀ ਭਾਵੇਂ ਲੱਗੇ ਆ, ਉਹ ਵੋਟਾਂ ਝਾੜੂ ਨੂੰ ਪਾਉਂਦੇ ਆ, ਦੂਜੀਆਂ ਪਾਰਟੀਆਂ ਨੂੰ ਪਾਉਂਦੇ। ਮੈਂ ਤੇ ਇੱਕ ਦੋ ਵਾਰੀ ਕਿਹਾ ਵੀ ਸੀ ਇੱਕ ਦੋ ਲੀਡਰਾਂ ਨੂੰ ਕਿ ਜਿਹੜੇ ਭਾਈ ਉੱਧਰ ਜਾਂਦੇ ਆ, ਉਹਨਾਂ ਦਾ ਪੱਖ ਕਰਦੇ, ਉਹਨਾਂ ਨੂੰ ਭੇਜ ਹੀ ਦਿਓ ਯਾਰ ਉੱਧਰ ਜਾ ਕੇ, ਉੱਧਰ ਕੱਲ੍ਹ ਫਿਰ। ਹਕੀਕਤ ਤੇ ਇਹੋ ਹੀ ਆ, ਕਿਉਂਕਿ ਮੈਂ ਤੁਹਾਡਾ ਖਾਨਾ, ਮੈਂ ਰਣੀਕੇ ਸਾਹਿਬ ਦੇ ਨਾਲ ਆ। ਮੈਂ ਨੁਮਾਇੰਦਗੀ ਮੇਰੇ ਕੋਲ ਹੈਗੀ ਅਕਾਲੀ ਦਲ ਦੀ, ਮੈਂ ਜਿੱਥੇ ਜਾਂਦਾ, ਮੈਂ ਮਾਣ ਨਾਲ ਕਹਿੰਦਾ ਕਿ ਮੈਂ ਰਣੀਕੇ ਸਾਹਿਬ ਦਾ ਬੰਦਾ। ਹਰ ਇੱਕ ਥਾਂ ਜਾਂਦਾ, ਕੰਮ ਵੀ ਹੁੰਦੇ ਆ, ਕੰਮ ਵੀ ਲਈਦੇ ਆ। ਤੇ ਜੇ ਬੰਦਾ ਖਾ ਕੇ ਹਰਾਮ ਕਰੇ ਤੇ ਫਿਰ ਉਹਨੂੰ ਨਾ ਇੱਥੇ ਢੋਈ ਤੇ ਨਾ ਉੱਥੇ ਢੋਈ। ਸੋ ਸਾਧ ਸੰਗਤ ਜੀ, ਔਰ ਵੋਟਰਾਂ ਦੀ ਅਪੀਲ ਆ ਕਿ ਤੁਸੀਂ ਕਿਸੇ ਦੇ ਮਗਰ ਨਾ ਲੱਗਿਓ। ਹੀਰਾ, ਹੀਰਾ ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਜਿੰਨਾ ਚਿਰ ਬਾਦਲ ਹੈ, ਓਨਾ ਚਿਰ ਪੰਜਾਬ ਬਚੂਗਾ। ਜੇ ਤੁਸੀਂ ਬਾਦਲ ਦੇ ਬਰਖਲਾਫ ਜਾਓਗੇ, ਸਮਝ ਲਓ ਪੰਜਾਬ ਗਿਆ। ਅੱਗੇ ਵੀ ਤੇ ਗਿਆ, ਅੱਗੇ ਹੈਗਾ ਕੀ ਹੈ? ਅੱਗੇ ਪੰਜਾਬ ਲੁੱਟਿਆ ਪੁੱਟਿਆ ਗਿਆ। ਤੇ ਇਹਨੂੰ ਆਪ ਬਚੋ ਤੇ ਆਪਣੇ ਪੰਜਾਬ ਨੂੰ ਬਚਾਓ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।